ਆਪਣੇ ਪਿਤਾ ਤੇ ਦਿੱਗਜ ਅਦਾਕਾਰ ਧਰਮਿੰਦਰ ਦੀਆਂ ਅਸਥੀਆਂ ਜਲ ਪ੍ਰਵਾਹ ਕਰਨ ਗਏ Sunny Deol ਨੂੰ ਗੁੱਸਾ ਚੜ੍ਹ ਗਿਆ। ਬਾਲੀਵੁੱਡ ਦੇ ਹੀ-ਮੈਨ ਧਰਮਿੰਦਰ ਦੀਆਂ ਅਸਥੀਆਂ ਅੱਜ ਹਰਿਦੁਆਰ ਦੇ ਵਿੱਚ ਜਲ ਪ੍ਰਵਾਹ ਕੀਤੀਆਂ ਗਈਆਂ। ਇਸ ਦੌਰਾਨ Sunny Deol ਦਾ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਉਹ ਬੇਹੱਦ ਹੀ ਗੁੱਸੇ 'ਚ ਦਿਖਾਈ ਦੇ ਰਹੇ ਨੇ। ਜਦੋਂ ਦਿੱਗਜ ਅਦਾਕਾਰ ਧਰਮਿੰਦਰ ਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਸੀ, ਉਦੋਂ ਵੀ Sunny Deol ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਸੀ, ਜਿਸ ਦੇ ਵਿੱਚ ਉਹ ਪਪਰਾਜ਼ੀ ਤੇ ਭੜਕਦੇ ਦਿਖਾਈ ਦਿੱਤੇ ਤੇ ਹੁਣ ਫੇਰ Sunny Deol ਨੂੰ ਇੰਨਾ ਗੁੱਸਾ ਚੜ੍ਹਿਆ ਕਿ ਉਹ ਪਪਰਾਜ਼ੀ ਕੋਲ ਪਹੁੰਚ ਕੇ ਕੈਮਰਾ ਖੋਹਣ ਲੱਗ ਪਏ। ਦਿਓਲ ਪਰਿਵਾਰ ਨੂੰ ਹਰਿਦੁਆਰ ਦੇ ਵਿੱਚ ਦੇਖਿਆ ਗਿਆ ਤੇ ਇਸ ਰਸਮ ਦੌਰਾਨ Sunny Deol, Bobby Deol ਅਤੇ ਹੋਰ ਪਰਿਵਾਰਕ ਮੈਂਬਰ ਵੀ ਮੌਜੂਦ ਰਹੇ। ਧਰਮਿੰਦਰ ਦੀਆਂ ਅਸਥੀਆਂ Sunny Deol ਦੇ ਪੁੱਤਰ ਕਰਨ ਦਿਓਲ ਨੇ ਜਲ ਪ੍ਰਵਾਹ ਕੀਤੀਆਂ। ਅੰਤਿਮ ਸੰਸਕਾਰ ਦੇ ਵਾਂਗ ਇਹ ਰਸਮ ਵੀ ਬਹੁਤ ਹੀ ਗੁਪਤ ਤਰੀਕੇ ਦੇ ਨਾਲ ਨਿਭਾਈ ਗਈ ਤੇ ਇਸ ਦੌਰਾਨ Sunny Deol ਦਾ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਸਾਹਮਣੇ ਆਇਆ। ਇਸ ਵੀਡੀਓ ਦੇ ਵਿੱਚ ਉਹ ਪਪਰਾਜ਼ੀ ਤੇ ਗੁੱਸਾ ਹੁੰਦੇ ਦਿਖਾਈ ਦੇ ਰਹੇ ਨੇ। Sunny Deol ਉਹਨਾਂ ਨੂੰ ਝਿੜਕਦੇ ਹੋਏ ਦਿਖਾਈ ਦੇ ਰਹੇ ਨੇ। ਉਹ ਗੁੱਸੇ ਦੇ ਨਾਲ ਉਹਨਾਂ ਕੋਲ ਪਹੁੰਚਦੇ ਨੇ ਤੇ ਇਸ ਦੌਰਾਨ ਸਨੀ ਕਹਿੰਦੇ ਸੁਣਾਈ ਦਿੱਤੇ ਕਿ ਤੁਸੀਂ ਲੋਕਾਂ ਨੇ ਆਪਣੀ ਸ਼ਰਮ ਵੇਚ ਦਿੱਤੀ ਹੈ, ਤੁਹਾਨੂੰ ਕਿੰਨੇ ਪੈਸੇ ਚਾਹੀਦੇ ਨੇ, ਦੱਸੋ ਕਿੰਨੇ ਪੈਸੇ ਚਾਹੀਦੇ ਨੇ। ਇਹ ਵੀਡੀਓ ਕਥਿਤ ਤੌਰ ਤੇ ਹਰ ਕੀ ਪੌੜੀ ਦਾ ਹੈ। ਸਨੀ ਗੁੱਸੇ ਦੇ ਨਾਲ ਪਪਰਾਜ਼ੀ ਤੇ ਪਪਰਾਜ਼ੀ ਤੋਂ ਕੈਮਰਾ ਖੋਹੰਦੇ ਵੀ ਦਿਖਾਈ ਦਿੱਤੇ।